ਜਿਨ੍ਹਾਂ ਰਾਹਾਂ 'ਤੇ ਖੜ੍ਹੇ ਹਾਂ ਅਣਜਾਣ ਬਣ ਕੇ, ਉਹਨਾਂ ਰਾਹਾਂ ਦੀ ਗੁਜ਼ਰਾਂਗੇ ਕਦੇ ਸ਼ਾਨ ਬਣ ਕੇ। ਜਿਨ੍ਹਾਂ ਰਾਹਾਂ 'ਤੇ ਖੜ੍ਹੇ ਹਾਂ ਅਣਜਾਣ ਬਣ ਕੇ, ਉਹਨਾਂ ਰਾਹਾਂ ਦੀ ਗੁਜ਼ਰਾਂਗੇ ਕਦੇ ਸ਼ਾਨ ਬਣ ਕੇ। ਯਾਰੀ ਕੰਡਿਆਂ ਦੀ ਰਹੀ ਹੈ ਫੁੱਲਾਂ ਦੀ ਸੇਜ ਸੰਗ, ਜਦ ਵੀ ਬਹਾਰ ਆਈ, ਆਈ ਇਮਤਿਹਾਨ ਬਣ ਕੇ। ਵਗਦੇ ਪਾਣੀਆਂ ਨੂੰ ਰੋਕਣਾ ਸ਼ਾਇਦ ਤੇਰਾ ਵਹਿਮ ਹੈ, ਪਰਬਤ ਵੀ ਦਿੰਦੇ ਰਾਸਤੇ ਢਲਾਣ ਬਣ ਕੇ। ਇਹ ਵੀ ਮੌਸਮ ਦੇ ਸੰਗ ਪਿਘਲ ਜਾਣਗੇ ਵੇਖੀਂ, ਜੋ ਖੜ੍ਹੇ ਨੇ ਪੱਥਰ ਬੇਜਾਨ ਬਣ ਕੇ। ਵਸਦੀ ਰਹੇ ਤੇਰੀ ਨਗਰੀ ਤਾਂ ਚੰਗਾ ਹੈ, ਗੁਜ਼ਰ ਜਾਣ ਹਵਾਵਾਂ ਭਾਵੇਂ ਤੂਫ਼ਾਨ ਬਣ ਕੇ। ਵਸਦੀ ਰਹੇ ਤੇਰੀ ਨਗਰੀ ਤਾਂ ਚੰਗਾ ਹੈ, ਗੁਜ਼ਰ ਜਾਣ ਹਵਾਵਾਂ ਭਾਵੇਂ ਤੂਫ਼ਾਨ ਬਣ ਕੇ। ਖੈਰਾਤ ਨਹੀਂ ਮੰਗਦਾ ਸੁੱਖ ਤੇਰੇ ਤੋਂ, ਜੇ ਕੁਝ ਦੇਣਾ ਹੈ ਤਾਂ ਦੇ ਦਿਓ, ਪਰ ਕਦਰਦਾਨ ਬਣ ਕੇ, ਪਰ ਕਦਰਦਾਨ ਬਣ ਕੇ, ਪਰ ਕਦਰਦਾਨ ਬਣ ਕੇ।